ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਲੱਖ ਖੁਸ਼ੀਆਂ ਪਾਤਸ਼ਾਹੀਆਂ, ਜੇ ਸਤਿਗੁਰ ਨਦਰ ਕਰੇ। ਨਿਮਖ ਏਕ ਹਰ ਨਾਮ ਦੇ, ਮੇਰਾ ਮਨ ਤਨ ਸ਼ੀਤਲ ਹੋਏ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੇ। ਸੋ ਕਹੋ ਢਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਈ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਬੈਰਾੜੀ ਮਹੱਲਾ ਚੌਥਾ। ਮਨ ਮਿਲੋ ਸੰਤ ਜਨਾ ਜਸ ਗਾਇਓ, ਹਰ ਹਰ ਰਤਨ ਰਤਨ ਹਰ ਨੀਕੋ। ਗੁਰ ਸਤਿਗੁਰ ਦਾਨ ਦਿਵਾਇਓ। ਮਨ ਮਿਲ ਸੰਤ ਜਨਾ ਜਸ ਗਾਇਓ, ਹਰ ਹਰ ਰਤਨ ਰਤਨ ਹਰ ਨੀਕੋ। ਗੁਰ ਸਤਿਗੁਰ ਦਾਨ ਦਿਵਾਇਓ। ਰਹਾਉ। ਤਿਸ ਜਨ ਕਉ ਮਨ ਤਨ ਸਭ ਦੇਵਾ, ਜਿਨ ਹਰ ਹਰ ਨਾਮ ਸੁਨਾਇਓ। ਤਨ ਮਾਇਆ ਸੰਪੈ ਤਿਸ ਦੇਵਾ, ਜਿਨ ਹਰ ਮੀਤ ਮਿਲਾਇਓ।
ਖਿਨ ਕਿੰਚਤ ਕਿਰਪਾ ਕਰੀ ਜਗਦੀਸ਼ਰ, ਤਬ ਹਰ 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 ਜਸ ਧਿਆਇਓ। ਜਨ ਨਾਨਕ ਕਾ ਹਰ ਭੇਟੇ ਸੁਆਮੀ, ਦੁਖ ਹਉਮੈ ਰੋਗ ਗਵਾਇਓ। ਜਨ ਨਾਨਕ ਕਾ ਹਰ ਭੇਟੇ ਸੁਆਮੀ, ਦੁਖ ਹਉਮੈ ਰੋਗ ਗਵਾਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਰਲ ਮਿਲ ਕੇ ਅੰਮ੍ਰਿਤ ਵੇਲੇ ਆਏ ਹੋਏ Hukamnama Sahib ਦੀ ਵਿਚਾਰ ਦੇ ਨਾਲ ਆਪਾਂ ਸਾਰੇ ਜੁੜਨ ਦਾ ਯਤਨ ਕਰੀਏ। ਅੱਜ ਦਾ ਜੋ ਮੁੱਖ ਵਾਕ 719 ਅੰਗ ਦੇ ਉੱਤੇ ਸੁਭਾਏਮਾਨ ਵੈਰਾੜੀ ਮਹੱਲਾ ਚੌਥਾ, ਚੌਥੇ ਪਾਤਸ਼ਾਹ ਸੋਢੀ ਸੁਲਤਾਨ ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਮਹਾਰਾਜ, ਉਹਨਾਂ ਦੇ ਮੁਖਾਰਬਿੰਦ ਤੋਂ ਬੈਰਾੜੀ ਰਾਗ ਦੇ ਵਿੱਚ ਇਹ ਸ਼ਬਦ ਜਿਹੜਾ ਉਹ ਉਚਾਰਨ ਕੀਤਾ ਗਿਆ। ਅੱਜ ਕੀ ਕਹਿੰਦੇ ਆ ਗੁਰੂ ਰਾਮਦਾਸ ਮਹਾਰਾਜ? ਮਨ ਮਿਲ ਸੰਤ ਜਨਾ ਜਸ ਗਾਇਓ। ਕਹਿੰਦੇ ਆ ਮਨ ਨੂੰ ਸੰਬੋਧਨ ਹੋ ਕੇ ਗੁਰੂ ਰਾਮਦਾਸ ਮਹਾਰਾਜ ਕਹਿੰਦੇ ਐ ਕਿ ਸੰਤ ਜਨਾਂ ਦੇ ਮਿਲ ਕੇ ਨਾਲ ਉਸ ਪਰਮਾਤਮਾ ਦਾ ਜਸ ਗਾਉਣਾ ਚਾਹੀਦਾ। ਮਨ ਮਿਲ ਸੰਤ ਜਨਾ ਜਸ ਗਾਇਓ। ਆ ਹੁਣ ਜਸ ਗਾਇਆ ਜਾ ਰਿਹਾ ਪਰਮਾਤਮਾ ਦਾ। ਸਵੇਰੇ ਅੰਮ੍ਰਿਤ ਵੇਲੇ ਭੋਗ ਪਾਏ ਗਏ। ਭਾਈ ਹਰਪਾਲ ਸਿੰਘ ਜੀ ਉਹਨਾਂ ਵੱਲੋਂ ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ ਦੇ ਕਈ ਦਿਨਾਂ ਤੋਂ ਖੁਸ਼ੀਆਂ ਦੇ ਸ੍ਰੀ ਸਹਿਜ ਪਾਠ ਆਪਣੇ ਗੁਰਦੁਆਰਾ ਸਾਹਿਬ ਦੇ ਵਿੱਚ ਪ੍ਰਕਾਸ਼ ਕਰਵਾਏ ਸਨ, ਜਿਨ੍ਹਾਂ ਦੇ ਅੰਮ੍ਰਿਤ ਵੇਲੇ ਭੋਗ ਪਾਏ ਚੁੱਕੇ ਹਨ। ਤੇ ਭੋਗਾਂ ਤੋਂ ਉਪਰੰਤ ਜਦੋਂ ਪ੍ਰਕਾਸ਼ ਵੇਲੇ Hukamnama Sahib ਸਾਨੂੰ ਪ੍ਰਾਪਤ ਹੋਇਆ, ਗੁਰੂ ਸਾਹਿਬ ਕਹਿੰਦੇ ਆ ਮਨ ਮਿਲ ਸੰਤ ਜਨਾ ਜਸ ਗਾਇਓ। ਆ ਹੁਣ ਜਸ ਗਾਇਆ ਜਾ ਰਿਹਾ ਸੀ ਨਾ, ਜਦੋਂ ਸ਼ਲੋਕ ਪੜ੍ਹੇ ਜਾ ਰਹੇ ਸੀਗੇ ਉਸ ਪਰਮਾਤਮਾ ਦਾ ਜਸ ਗਾਇਆ ਜਾ ਰਿਹਾ ਸੀ। ਤੇ ਜਦੋਂ ਅਸੀਂ ਸ਼ਬਦ ਪੜ੍ਹਦੇ ਆ ਉਦੋਂ ਵੀ ਪਰਮਾਤਮਾ ਦਾ ਜਸ ਗਾਇਆ ਜਾ ਰਿਹਾ। ਪਰ ਗੁਰੂ ਸਾਹਿਬ ਕਹਿੰਦੇ ਕੀ ਨੇ ਕਿ ਮਨ ਮਿਲ, ਕਿ ਮਨ ਨੂੰ ਮਿਲਾ ਕੇ ਫੇਰ ਪੜ੍ਹਿਓ, ਕਿਤੇ ਇਹ ਨਾ ਹੋਵੇ ਮਨ ਘਰੇ ਫਿਰਦਾ ਹੋਵੇ ਤੇ ਸਰੀਰ ਗੁਰਦੁਆਰਾ ਸਾਹਿਬ ਹੋਵੇ। ਮਨ ਨੂੰ ਮਿਲਾ ਕੇ ਨਾਲ ਫਿਰ ਉਸ ਪਰਮਾਤਮਾ ਦੇ ਗੁਣ ਗਾਇਓ। ਕਹਿੰਦੇ ਫਿਰ ਹੋਣਾ ਕੀ ਹੈ? ਹਰ ਹਰ ਰਤਨ ਰਤਨ ਹਰ ਨੀਕੋ, ਗੁਰ ਸਤਿਗੁਰ ਦਾਨ ਦਿਵਾਇਓ। ਕਹਿੰਦੇ ਜਿਹੜਾ ਪਰਮਾਤਮਾ ਦਾ ਨਾਮ ਹੈ ਉਹ ਰਤਨਾਂ ਤੋਂ ਵੀ ਕੀਮਤੀ ਹੈ, ਰਤਨਾਂ ਤੋਂ ਵੀ। ਹਰ ਹਰ ਰਤਨ ਰਤਨ ਹਰ ਨੀਕੋ, ਕਹਿੰਦੇ ਉੱਤੇ ਪਰਮਾਤਮਾ ਦਾ ਜਿਹੜਾ ਨਾਮ ਹੈ ਉਹ ਹੀਰਿਆਂ ਤੋਂ ਵੀ ਸੋਹਣਾ ਹੈ। ਨੀਕੋ ਦਾ ਭਾਵ ਹੁੰਦਾ ਸੋਹਣਾ। ਗੁਰ ਸਤਿਗੁਰ ਦਾਨ ਦਿਵਾਇਓ, ਕਹਿੰਦੇ ਜਿਹੜਾ ਇਨਸਾਨ ਪਰਮਾਤਮਾ ਦਾ ਨਾਮ ਮਨ ਕਰਕੇ ਤਨ ਕਰਕੇ ਜਪਦਾ ਹੈ ਨਾ, ਕਹਿੰਦੇ ਉਹਨੂੰ ਇਹ ਰਤਨਾਂ ਵਰਗਾ ਨਾਮ ਗੁਰੂ ਸਾਹਿਬ ਦਾਨ ਚ ਦੇ ਦਿੰਦੇ ਆ। ਹਰ ਹਰ ਰਤਨ ਰਤਨ ਹਰ ਨੀਕੋ, ਗੁਰ ਸਤਿਗੁਰ ਦਾਨ ਦਿਵਾਇਓ। ਕਹਿੰਦੇ ਗੁਰੂ ਨੇ ਉਹ ਸਾਨੂੰ ਦਾਨ ਚ ਦਵਾ ਦੇਣਾ। ਤੇ ਸਾਡੇ ਕੋਲੇ ਪਰਮਾਤਮਾ ਦਾ ਨਾਮ ਨਹੀਂ ਰਿਹਾ ਜੀ। ਸਾਡੀ ਜਿਹੜੀ ਬੁੱਧੀ ਹੈ ਇਹ ਵੀ ਮਾੜੀ ਹੋ ਚੁੱਕੀ ਹੈ। ਸਾਨੂੰ ਬੁੱਧੀ ਨੂੰ ਵੀ ਥੋੜਾ ਜਿਹਾ ਸਾਫ਼ ਕਰਨਾ ਪੈਣਾ। ਗੁਰੂ ਦੇ ਨਾਲ ਜਿਉਂ-ਜਿਉਂ ਤੁਰੇ ਜਾਵਾਂਗੇ ਤਿਉਂ ਤੁਰੇ ਜਾਵਾਂਗੇ, ਜਿਉਂ-ਜਿਉਂ ਸਾਡੀ ਬੁੱਧੀ ਵੀ ਸੋਹਣੀ ਬਣ ਜਾਣੀ ਹੈ। ਤੇ ਸਾਡੀ ਬੁੱਧੀ ਕਹੀ ਜੀ ਹੋ ਗਈ, ਕਬੁੱਧ ਡੋਮਣੇ ਕੁਦਇਆ ਕਸੈਣ, ਪਰ ਨਿੰਦਾ ਘਟ ਚੋਹੜੇ, ਮੁੱਠੀ ਕ੍ਰੋਧ ਚੰਡਾਲ, ਕਾਰੀ ਕੱਢੀ ਕਿਆ ਥੀਐ ਜਾਂ ਚਾਰੇ ਬੈਠੀਆਂ ਲਾ ਨਾਲ। ਬੰਦਾ ਆਪਣਾ ਘਰ ਲਿਪ ਲੈਂਦਾ, ਚੁੱਲ੍ਹਾ ਚੌਂਕਾ ਲਿਪ ਲੈਂਦਾ, ਪਰ ਕਹਿੰਦੇ ਜਿਹੜੇ ਆ ਅੰਦਰ ਵਿਕਾਰ ਲਈ ਬੈਠੇ ਇਹਨਾਂ ਨੂੰ ਇਹ ਤੇ ਬਾਹਰ ਕੱਢੇ ਨਹੀਂ। ਚੁੱਲ੍ਹਾ ਲਿਪ ਲਿਆ ਕਿ ਚੁੱਲ੍ਹਾ ਲਿਪ ਕੇ ਮੈਂ ਖਾਣਾ ਬਣਾ ਲਿਆ, ਪਵਿੱਤਰ ਹੋ ਗਿਆ। ਕਹਿੰਦੇ ਨਹੀਂ, ਜਿੰਨਾ ਚਿਰ ਅਸੀਂ ਆਪਣੇ ਮਨ ਨੂੰ ਨਹੀਂ ਸਾਫ਼ ਕਰਦੇ ਓਨਾ ਚਿਰ ਕਹਿੰਦੇ ਤੁਹਾਡੀ ਬੁੱਧੀ ਨਹੀਂ ਸਾਫ਼ ਹੋਣੀ। ਮਨ ਨੂੰ ਸਾਫ਼ ਗੁਰੂ ਦੇ ਨਾਲ ਲੱਗ ਕੇ ਜਿਉਂ-ਜਿਉਂ ਗੁਰੂ ਦੀ ਬਾਣੀ ਪੜ੍ਹਦੇ ਜਾਵਾਂਗੇ ਪੜ੍ਹਦੇ ਜਾਵਾਂਗੇ, ਗੁਰੂ ਸਾਹਿਬ ਕਹਿੰਦੇ ਫਿਰ ਸਾਫ਼ ਹੋ ਜਾਣਾ। ਕਿਵੇਂ? ਗੁਰੂ ਸਾਹਿਬ ਦੇ ਬਚਨ ਨੇ, ਖੰਨਲੀ ਧੋਤੀ ਉਜਲੀ ਨਾ ਹੋਵੇ ਜੇ 100 ਧੋਵਣ ਪਾਏ। ਕਹਿੰਦੇ ਜਿਹੜੀ ਕੋਹਲੂ ਨੂੰ ਸਾਫ਼ ਕਰਨ ਵਾਸਤੇ ਲੀਰ ਹੁੰਦੀ ਹੈ ਉਹ ਇੰਨੀ ਕੁ ਕਾਲੀ ਹੋਈ ਹੁੰਦੀ ਹੈ ਕਿ ਉਹਨੂੰ 100 ਧੋਣ ਪਾ ਲਿਓ ਚਾਹੇ, ਪਰ ਉਹ ਸਾਫ਼ ਨਹੀਂ ਹੁੰਦੀ। ਪਰ ਗੁਰੂ ਸਾਹਿਬ ਕਹਿੰਦੇ ਉਹਦੇ ਤੋਂ ਵੀ ਮਨ ਕਾਲਾ ਹੋਇਆ ਪਿਆ। ਜਨਮ ਜਨਮ ਕੀ ਸਮਨ ਕੋ ਮਲ ਲਾਗੀ, ਕਾਲਾ ਹੋਆ ਸਿਆਹੋ। ਕਹਿੰਦੇ ਜਨਮਾਂ ਜਨਮਾਂ ਦੀ ਮੈਲ ਲੱਗੀ ਪਈ ਆ ਮਨ ਨੂੰ, ਪਰ ਇਹ ਸਾਫ਼ ਕਦੋਂ ਹੋਣੀ ਹੈ? ਜਦੋਂ ਗੁਰੂ ਸਾਹਿਬ ਕਹਿੰਦੇ ਐ ਨਾਮ ਦਾ ਸਾਬਣ ਲੱਗ ਗਿਆ ਨਾ, ਉਹਦੇ ਇਹ ਮਨ ਬੁੱਧ ਸਾਫ਼ ਹੋ ਜਾਣੀ ਹੈ। ਫਿਰ ਗੁਰੂ ਸਾਹਿਬ ਕਹਿੰਦੇ ਹਰ ਹਰ ਰਤਨ ਰਤਨ ਹਰ ਨੀਕੋ, ਗੁਰ ਸਤਿਗੁਰ ਦਾਨ ਦਿਵਾਇਓ। ਕਹਿੰਦੇ ਉਹ ਦਾਨ ਚ ਦੇ ਦੇਣਾ ਗੁਰੂ ਨੇ ਰਤਨਾਂ ਵਰਗਾ ਨਾਮ। ਰਹਾਉ।
ਰਹਾਉ ਦਾ ਭਾਵ ਹੁੰਦਾ ਠਹਿਰਨਾ ਤੇ ਸਮਝਣਾ ਗੁਰੂ ਸਾਹਿਬ ਦੇ ਸ਼ਬਦ ਨੂੰ। ਇੱਥੇ ਗੁਰੂ ਰਾਮਦਾਸ ਮਹਾਰਾਜ ਕਹਿੰਦੇ ਆ, ਤਿਸ ਜਨ ਕਉ ਮਨ ਤਨ ਸਭ ਦੇਵੋ, ਜਿਨ ਹਰ ਹਰ ਨਾਮ ਸੁਨਾਇਓ। ਕਹਿੰਦੇ ਜਿਹੜਾ ਇਨਸਾਨ ਪਰਮਾਤਮਾ ਦਾ ਨਾਮ ਸੁਣਾਉਂਦਾ ਹੈ ਨਾ, ਜਿਹੜਾ ਵੀ ਪਰਮਾਤਮਾ ਦਾ ਨਾਮ ਸੁਣਾਉਂਦਾ, ਕੋਈ ਹੋਵੇ, ਚਾਹੇ ਹਿੰਦੂਆਂ ਦਾ ਹੋਵੇ, ਮੁਸਲਮਾਨਾਂ ਦਾ ਹੋਵੇ, ਸਿੱਖਾਂ ਦਾ ਹੋਵੇ, ਈਸਾਈਆਂ ਦਾ ਹੋਵੇ, ਜਿਹੜਾ ਮਨੋਂ ਪਰਮਾਤਮਾ ਦਾ ਨਾਮ ਸੁਣਾਉਂਦਾ ਹੈ, ਗੁਰੂ ਰਾਮਦਾਸ ਮਹਾਰਾਜ ਕਹਿੰਦੇ ਤਿਸ ਜਨ ਕਉ ਮਨ ਤਨ ਸਭ ਦੇਵੋ। ਕਹਿੰਦੇ ਆਪਣਾ ਮਨ ਵੀ ਤੇ ਆਪਣਾ ਤਨ ਵੀ ਉਹਦੇ ਹਵਾਲੇ ਕਰਦੇ ਆ। ਜਿਵੇਂ ਗੁਰੂ ਸਾਹਿਬ ਦੇ ਬਚਨ ਪੜ੍ਹਦੇ ਆ ਨਾ ਕਿ ਗੋਲਾ ਮੁੱਲ ਖਰੀਦ ਕਾਰੇ ਜੋਬਣਾ, ਕਿ ਅਸੀਂ ਜਦੋਂ ਕਿਸੇ ਦੇ ਨਾਲ ਕੰਮ ਕਰਦੇ ਆ ਨਾ, ਜਿਹੜਾ ਪੱਕਾ ਹੀ ਉਹਨੂੰ ਖਰੀਦਿਆ ਜਾਂਦਾ ਹੈ, ਫਿਰ ਉਹਦੇ ਘਰੇ ਉਹ ਇਹ ਨਹੀਂ ਦੇਖਦਾ ਕਿ ਮੇਰੇ ਕੋਲੇ ਹੁਣ ਸਮਾਂ ਘੱਟ ਹੈ ਵੱਧ ਹੈ, ਉਹ ਦਿਨ ਰਾਤ ਉਹਦੇ ਘਰੇ ਕੰਮ 'ਚ ਲੱਗਿਆ ਰਹਿੰਦਾ। ਤੇ ਇੱਥੇ ਗੁਰੂ ਸਾਹਿਬ ਕਹਿੰਦੇ ਤਿਸ ਜਨ ਕੋ ਮਨ ਤਨ ਸਭ ਦੇਵੋ, ਕਿ ਮਨ ਵੀ ਤਨ ਵੀ ਗੁਰੂ ਨੂੰ ਅਰਪਣ ਕਰਤਾ, ਗੁਰੂ ਦੇ ਸੇਵਕਾਂ ਨੂੰ ਅਰਪਣ ਕਰਤਾ। ਜਿਨ ਹਰ ਹਰ ਨਾਮ ਸੁਣਾਇਓ, ਜਿਨ੍ਹਾਂ ਨੇ ਪਰਮਾਤਮਾ ਦਾ ਨਾਮ ਸਾਨੂੰ ਸੁਣਾਇਆ ਨਾ, ਕਹਿੰਦੇ ਉਹਨਾਂ ਦੇ ਅੱਗੇ ਆਪਣਾ ਮਨ ਵੀ ਤੇ ਆਪਣਾ ਤਨ ਵੀ ਉਹਨਾਂ ਦੇ ਅੱਗੇ ਅਰਪਣ ਕਰਤਾ। ਧਨ ਮਾਇਆ ਸੰਪੈ ਤਿਸ ਦੇਵੋ, ਜਿਨ ਹਰ ਮੀਤ ਮਿਲਾਇਓ। ਪਹਿਲਾਂ ਗੁਰੂ ਸਾਹਿਬ ਕਹਿੰਦੇ ਆ ਜਿਨ੍ਹਾਂ ਨੇ ਨਾਮ ਸੁਣਾਇਆ ਉਹਨਾਂ ਨੂੰ ਆ ਤਨ ਤੇ ਮਨ ਦੇਤਾ। ਦੂਸਰੀ ਪੰਕਤੀ ਦੇ ਵਿੱਚ ਕਹਿੰਦੇ ਧਨ ਮਾਇਆ ਸੰਪੈ ਤਿਸ ਦੇਵੋ। ਧਨ ਦਾ ਅਰਥ ਵੀ ਪੈਸਾ, ਮਾਇਆ ਦਾ ਅਰਥ ਵੀ ਪੈਸਾ, ਤੇ ਸੰਪੇ ਦਾ ਅਰਥ ਵੀ ਧਨ ਪਦਾਰਥ ਹੀ ਹੋ ਗਏ। ਇਹ ਗੁਰੂ ਸਾਹਿਬ ਨੇ ਜਦੋਂ ਕਾਵ ਰੂਪ ਦੇ ਵਿੱਚ ਗੁਰਬਾਣੀ ਉਚਾਰਨ ਕੀਤੀ, ਉਦੋਂ ਇਹ ਸ਼ਬਦ ਕਈ ਦੋ ਦੋ ਇਕੱਠੇ ਆ ਜਾਂਦੇ ਨੇ। ਧਨ ਮਾਇਆ ਸੰਪੈ ਤਿਸ ਦੇਵੋ, ਜਿਨ ਹਰ ਮੀਤ ਮਿਲਾਇਓ। ਕਹਿੰਦੇ ਆਪਣਾ ਧਨ ਪਦਾਰਥ ਸਾਰਾ ਕੁਝ ਉਹਨਾਂ ਨੂੰ ਦੇ ਦਿਆਂ। ਕਿੰਨਾਂ ਨੂੰ? ਜਿਨ ਹਰ ਮੀਤ ਮਿਲਾਇਓ, ਜਿਨ੍ਹਾਂ ਨੇ ਪਰਮਾਤਮਾ ਮਿੱਤਰ ਨੂੰ ਮਿਲਾਪ ਕਰਤਾ ਮੇਰੇ ਨਾਲ, ਜਿਨ੍ਹਾਂ ਨੇ ਸਾਨੂੰ ਇੱਕਮਿਕ ਕਰਤਾ। ਸੂਰਜ ਕਿਰਨ ਮਿਲੇ ਜਲ ਕਾ ਜਲ ਹੁਆ ਰਾਮ, ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ। ਕਿ ਇਹ ਨਹੀਂ ਹੁਣ ਪਤਾ ਲੱਗਦਾ ਕਿ ਸੂਰਜ ਦੀਆਂ ਕਿਰਨਾਂ ਜਿਹੜੀਆਂ ਧਰਤੀ ਤੇ ਆਈਆਂ ਤੇ ਉਹ ਸੂਰਜ ਦੇ ਵਿੱਚ ਮਿਲ ਗਈਆਂ। ਸੂਰਜ ਕਿਰਨ ਮਿਲੇ ਜਲ ਕਾ ਜਲ ਹੁਆ ਰਾਮ। ਇੱਕ ਪਾਣੀ ਕਿਸੇ ਦੇ ਘਰੋਂ ਲਿਆਂਦਾ, ਇੱਕ ਪਾਣੀ ਕਿਸੇ ਦੇ ਘਰੋਂ ਲਿਆਂਦਾ, ਜਦੋਂ ਦੋਨਾਂ ਨੂੰ ਇਕੱਠਾ ਕਰਦੇ ਇਹ ਕੱਢ ਨਹੀਂ ਸਕਦੇ ਅਸੀਂ ਪਾਣੀ ਕਿ ਦੂਜੇ ਦੇ ਘਰ ਦਾ ਕਿਹੜਾ ਤੇ ਦੂਜੇ ਦੇ ਘਰ ਦਾ ਕਿਹੜਾ ਹੈ। ਇੱਥੇ ਗੁਰੂ ਸਾਹਿਬ ਕਹਿੰਦੇ ਜਿਨ੍ਹਾਂ ਨੇ ਮੈਨੂੰ ਪਰਮਾਤਮਾ ਦੇ ਨਾਲ ਮਿਲਾਤਾ, ਜਿਨ੍ਹਾਂ ਨੇ ਮੈਨੂੰ ਉਹ ਮਿੱਤਰ ਦੇ ਨਾਲ ਮਿਲਾਤਾ, ਉਹਨਾਂ ਨੂੰ ਦੇਣਾ ਕੀ ਚਾਹੀਦਾ? ਧਨ ਮਾਇਆ ਸੰਪੈ ਤਿਸ ਦੇਵੋ, ਜਿਨ ਹਰ ਮੀਤ ਮਿਲਾਇਓ। ਜਿਨ੍ਹਾਂ ਨੇ ਕਹਿੰਦੇ ਉਹ ਪਰਮਾਤਮਾ ਦੇ ਨਾਲ ਮਿਲਾਤਾ, ਉਹਨਾਂ ਨੂੰ ਮੈਂ ਆਪਣਾ ਸਾਰਾ ਕੁਝ ਦੇ ਦਿਆਂ। ਖਿਨ ਕਿੰਚਤ ਕਿਰਪਾ ਕਰੀ ਜਗਦੀਸ਼ਰ, ਤਬ ਹਰ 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 ਜਸ ਧਿਆਇਓ। ਜਦੋਂ ਗੁਰੂ ਨੇ ਸਾਡੇ ਤੇ ਖਿਨ ਮਾਤਰ ਕਿਰਪਾ ਕੀਤੀ ਤਾਂ ਉਸ ਪਰਮਾਤਮਾ ਦਾ ਨਾਮ ਸਿਮਰਿਆ ਜਾਂਦਾ। ਜੇ ਸਾਡੇ ਤੇ ਕਿਰਪਾ ਨਾ ਹੋਵੇ, ਬੰਦਾ ਪਰਮਾਤਮਾ ਦਾ ਨਾਮ ਨਹੀਂ ਜਪ ਸਕਦਾ। ਖਿਨ ਕਿੰਚਤ ਕਿਰਪਾ ਕਰੀ ਜਗਦੀਸ਼ਰ, ਤਬ ਹਰ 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 ਜਸ ਧਿਆਇਓ। ਕਹਿੰਦੇ ਫਿਰ ਉਹਦਾ ਨਾਮ ਵਾਹਿਗੁਰੂ ਵਾਹਿਗੁਰੂ, ਅੱਲਾ ਅੱਲਾ, ਰਾਮ ਰਾਮ ਫਿਰ ਕਿਹਾ ਜਾਂਦਾ ਜਦੋਂ ਉਸ ਪਰਮਾਤਮਾ ਦੀ ਕਿਰਪਾ ਹੋ ਜਾਂਦੀ। ਕਿਰਪਾ ਕਰੋ ਦੀਨ ਕੇ ਦਾਤੇ। ਅਸੀਂ ਵੀ ਗੁਰੂ ਸਾਹਿਬ ਦੇ ਅੱਗੇ ਖੜ ਕੇ ਬੇਨਤੀ ਕਰੀਏ ਕਿ ਕਿਰਪਾ ਕਰੋ ਦੀਨ ਕੇ ਦਾਤੇ, ਮੇਰਾ ਗੁਣ ਅਵਗੁਣ ਨਾ ਵਿਚਾਰਿਓ ਕੋਏ, ਮਾਟੀ ਕਾ ਕਿਆ ਧੋਪੈ ਸੁਆਮੀ ਮਾਣਸ ਕੀ ਗਤ ਏਹੀ। ਸੱਚੇ ਪਾਤਸ਼ਾਹ ਮੇਰੇ ਤੇ ਵੀ ਕਿਰਪਾ ਕਰ ਦਿਓ, ਮੈਨੂੰ ਵੀ ਉਹ ਪਰਮਾਤਮਾ ਦਾ ਨਾਮ ਬਖਸ਼ ਦਿਓ। ਜਦੋਂ ਪਰਮਾਤਮਾ ਦਾ ਨਾਮ ਸਾਡੇ ਹਿਰਦੇ 'ਚ ਵਸ ਜਾਂਦਾ, ਫਿਰ ਗੁਰੂ ਰਾਮਦਾਸ ਮਹਾਰਾਜ ਕਹਿੰਦੇ ਆ, ਜਨ ਨਾਨਕ ਕਉ ਹਰ ਭੇਟੇ ਸੁਆਮੀ, ਦੁੱਖ ਹਉਮੈ ਰੋਗ ਗਵਾਇਓ। ਕਹਿੰਦੇ ਜਦੋਂ ਪਰਮਾਤਮਾ ਮਿਲ ਜਾਂਦਾ ਨਾ ਸਾਨੂੰ, ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਨਾਮ ਲੈ ਕੇ, ਗੁਰੂ ਰਾਮਦਾਸ ਮਹਾਰਾਜ ਜੀ ਦਾ ਸ਼ਬਦ ਹੈ ਤੇ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੇ ਇਸ ਸ਼ਬਦ ਨੂੰ ਸਾਰੀ ਗੁਰਬਾਣੀ ਨੂੰ ਅੰਕਿਤ ਕੀਤਾ। ਗੁਰੂ ਰਾਮਦਾਸ ਮਹਾਰਾਜ ਕਹਿੰਦੇ ਆ, ਜਨ ਨਾਨਕ ਕੋ ਹਰ ਭੇਟੇ ਸੁਆਮੀ। ਕਹਿੰਦੇ ਜਿੱਦੇ ਮੈਨੂੰ ਗੁਰੂ ਨਾਨਕ ਮਿਲ ਗਿਆ ਨਾ, ਮੈਨੂੰ ਪਰਮਾਤਮਾ ਮਿਲ ਗਿਆ, ਮੈਨੂੰ ਅੱਲਾ ਮਿਲ ਗਿਆ, ਉਹਦੇ ਹੋਣਾ ਕੀ ਹੈ ਜੀ? ਉਹਦੇ ਗੁਰੂ ਰਾਮਦਾਸ ਮਹਾਰਾਜ ਕਹਿੰਦੇ ਦੁੱਖ ਹਉਮੈ ਰੋਗ ਗਵਾਇਓ। ਕਹਿੰਦੇ ਜਿੱਦੇ ਸਾਡੇ ਅੰਦਰ ਜਿੰਨੇ ਵੀ ਦੁੱਖ ਨੇ, ਜਿੰਨੇ ਵੀ ਰੋਗ ਨੇ, ਹਉਮੈ ਦਾ ਸਾਡੇ ਅੰਦਰ ਰੋਗ ਲੱਗਿਆ ਹੋਇਆ ਵੱਡਾ, ਕਹਿੰਦੇ ਇਹ ਸਾਰੇ ਦੇ ਸਾਰੇ ਉਹਦੇ ਖਤਮ ਹੋ ਜਾਣਗੇ ਜਿੱਦੇ ਪਰਮਾਤਮਾ ਦੇ ਨਾਲ ਸਾਡਾ ਮਿਲਾਪ ਹੋ ਗਿਆ, ਜਿੱਦੇ ਇੱਕਮਿਕ ਹੋ ਗਏ। ਅਜੇ ਤੱਕ ਅਸੀਂ ਇੱਕਮਿਕ ਹੋਏ ਨਹੀਂ, ਅਜੇ ਸਰੀਰ ਕਰਕੇ ਜ਼ਰੂਰ ਆਉਨੇ ਆ ਗੁਰਦੁਆਰਾ ਸਾਹਿਬ, ਮਨ ਕਰਕੇ ਨਹੀਂ ਆਏ। ਅਸੀਂ ਕੋਸ਼ਿਸ਼ ਕਰੀਏ ਕਿ ਮਨ ਕਰਕੇ ਅਸੀਂ ਗੁਰੂ ਦੇ ਦੁਆਰ ਤੇ ਆਉਣਾ ਸ਼ੁਰੂ ਕਰੀਏ। ਜਿੱਦੇ ਮਨ ਕਰਕੇ ਆਉਣਾ ਸ਼ੁਰੂ ਕਰਤਾ, ਉਹਦੇ ਗੁਰੂ ਰਾਮਦਾਸ ਮਹਾਰਾਜ ਕਹਿੰਦੇ ਦੁੱਖ ਹਉਮੈ ਰੋਗ ਗਵਾਇਓ। ਖਿਨ ਕਿੰਚਤ ਕਿਰਪਾ ਕਰੇ ਜਗਦੀਸ਼ਰ, ਤਬ ਹਰ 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 ਜਸ ਧਿਆਇਓ। ਜਨ ਨਾਨਕ ਕਉ ਹਰ ਭੇਟੇ ਸੁਆਮੀ, ਦੁਖ ਹਉਮੈ ਰੋਗ ਗਵਾਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।